ਸ਼੍ਰੀ ਅੰਮ੍ਰਿਤਸਰ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਾਈਕਲ ਯਾਤਰਾ ਦਿੱਲੀ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੱਕ 15 ਨਵੰਬਰ ਤੋਂ 20 ਨਵੰਬਰ 2025 ਤੱਕ ਆਯੋਜਿਤ ਕੀਤੀ ਜਾ ਰਹੀ ਹੈ ਇਸ ਨਵਕੀ ਸਾਈਕਲ ਯਾਤਰਾ ਦੇ ਸਫ਼ਰ ਨੂੰ ਯਾਦਗਾਰੀ ਤੇ ਰੋਹਾਨੀਅਤ ਭਰਪੂਰ ਰੱਖਣ ਲਈ ਮਸ਼ਹੂਰ ਪੰਜਾਬੀ ਕਾਇਕ ਤਸਵੀਰ ਦੱਸੀ ਵੱਲੋਂ ਗੁਰਬਾਣੀ ਸ਼ਬਦ ਨੂੰ ਆਪਣੀ ਆਵਾਜ਼ 'ਚ ਸੰਗੀਤ ਬੰਦ ਕੀਤਾ ਗਿਆ ਇਸ ਗੁਰਬਾਣੀ ਸ਼ਬਦ ਦੀ ਜਨਤਕ ਖਰੀਜ਼ ਮੋਕੇ ਮੋਟਲ ਐਚ ਕੇ ਕਲਾਸ ਵਿਖੇ ਸਾਈਕਲਿੰਗ ਫੈਡਰੇਸ਼ਨ ਆਫ ਇੰਡੀਆ ਦੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਕੇ ਅਤੇ ਪੰਜਾਬੀ ਗਾਇਕ ਜਸਬੀਰ ਦੱਸੀ ਨੇ ਮੀਡੀਆ ਨੂੰ ਸੰਬੋਧਨ ਕੀਤਾ ਇਸ ਗੁਰਬਾਣੀ ਸ਼ਬਦ ਦੀ ਲੋਹਿੰਦੀ ਬਾਣੀ ਦੀ ਪਾਲ ਦੀ ਲੀ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੇ ਸਾਬਕਾ ਚੇਅਰਮੈਨ ਸਰਦਾਰ ਪਰਮਜੀਤ ਸਿੰਘ ਰਾਣਾ ਨੇ ਕੀਤੀ ਇਸ ਬਾਰੇ ਜਾਣਕਾਰੀ ਦਿੰਦਿਆਂ ਸਰਦਾਰ ਮਨਜੀਤ ਸਿੰਘ ਜੀ ਕੇ ਨੇ ਕੀ ਦੱਸਿਆ ਆਓ ਸੁਣਦੇ ਹਾਂ ਗੁਰੂ ਮਹਾਰਾਜ ਦੀ ਮਿਹਰ ਦੇ ਨਾਲ ਜਿਹੜਾ ਅਸੀਂ ਇਹ ਪ੍ਰੋਗਰਾਮ ਉਲੀਕਿਆ 350 ਸਾਲਾ ਸਾਈਕਲਿੰਗ ਸ਼ਹੀਦੀ ਸਥਾਨ ਸੀਸਗਨ ਸਾਹਿਬ ਤੋਂ ਲੈ ਕੇ ਜਨਮ ਸਥਾਨ ਗੁਰੂ ਕੇ ਮਹਿਲ ਸੇ ਅੰਮ੍ਰਿਤਸਰ ਸਾਹਿਬ ਤੱਕ ਮੈਂ ਸਮਝਦਾ ਕਿ ਇਹ ਬੜੇ ਦਿਨਾਂ ਦਾ ਦਿਮਾਗ ਸੀਗਾ ਕਿਉਂਕਿ ਇਸ ਤੋਂ ਪਹਿਲੇ 1999 ਦੇ ਵਿੱਚ ਜਦੋਂ 300 ਸਾਲਾ ਖਾਲਸਾ ਸਿਰਜਣਾ ਦਿਵਸ ਆਇਆ ਸੀਗਾ ਤੇ ਅਸੀਂ ਦਿੱਲੀੋਂ ਅਨੰਦਪੁਰ ਸਾਹਿਬ ਤੱਕ ਅਸੀਂ ਇੱਕ ਰੰਗਰੇਟਾ ਮਾਰਚ ਲੈ ਕੇ ਗਏ ਸੀ ਜਿਹਦੇ ਵਿੱਚ ਉਸੇ ਰਾਤੋ ਜਿੱਥੋਂ ਭਾਈ ਜੈਤਾ ਗੁਰੂ ਸਾਹਿਬ ਦਾ ਸੀਸ ਲੈ ਕੇ ਗਏ ਸੀ ਅਸੀਂ ਉਸੇ ਰਾਤੇ ਯਾਤਰਾ ਕੀਤੀ ਸੀ ਔਰ ਦਸਾਂ ਦਿਨਾਂ ਚ ਪਹੁੰਚੇ ਸੀ 374 ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਹੋਏ ਇਹ ਜਦੋਂ ਅਸੀਂ ਯਾਤਰਾ ਪਲਾਨ ਕੀਤੀ ਕਿ ਸਾਈਕਲਿੰਗ ਕਰਦੇ ਹੋਏ ਅਸੀਂ ਆਵਾਂਗੇ ਇਹਦੇ ਪਿੱਛੇ ਬੜੀ ਸੋਚ ਸੀਗੀ ਸੋਚੇ ਸੀਗੀ ਇੱਕ ਤੇ ਗੁਰੂ ਤੇਗ ਬਹਾਦਰ ਪਾਸ਼ਾ ਦੀ ਜਿਹੜੀ ਅਦੁੱਤੀ ਕੁਰਬਾਨੀ ਹੈ ਉਨਾ ਦੇ ਨਾਲ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਦੀ ਜਿਹੜੀ ਇਹ ਕੁਰਬਾਨੀ ਹੈ ਉਸ ਨੂੰ ਅਸੀਂ ਸਮਰਪਿਤ ਹੋ ਕੇ ਜਿਹੜੇ ਪ੍ਰੋਗਰਾਮ ਲੀਕੇ ਨੇ ਸਾਡੇ ਕੀਰਤਨ ਦਰਬਾਰ ਵਿੱਚ ਚੱਲ ਰਹੇ ਨੇ ਨਗਰ ਕੀਰਤਨ ਵੀ ਚੱਲ ਰਹੇ ਨੇ ਗੋਸ਼ਟੀਆਂ ਵੀ ਚੱਲ ਰਹੀਆਂ ਨੇ ਔਰ ਸੈਮੀਨਾਰਸ ਵਗੈਰਾ ਇਸ ਤੋਂ ਇਲਾਵਾ ਹੋਰ ਕਈ ਪ੍ਰੋਗਰਾਮ ਹੋ ਰਹੇ ਨੇ ਕਲਚਰਲ ਜਾਂ ਧਾਰਮਿਕ ਪ੍ਰੋਗਰਾਮ ਹੋ ਰਹੇ ਨੇ ਗੁਰਤੇਗ ਭਦਰ ਪਾਸ਼ਾ ਤੇ ਲੇਕਿਨ ਅਸੀਂ ਇਹ ਸਾਈਕਲ ਯਾਤਰਾ ਕਿਸ ਲਈ ਸੋਚੀ ਮੈਂ ਉਸ ਤੇ ਜਰਾ 2 ਮਿੰਟ ਜ਼ਰੂਰ ਲਗਾਉਣਾ ਚਾਹਨਾ ਵਾ ਗੁਰੂ ਤੇਗ ਬਹਾਦਰ ਪਾਸ਼ਾ ਦਾ ਜਿਹੜੀ ਸ਼ਹਾਦਤ ਹੈ ਉਹਨਾਂ ਦੇ ਜੀਵਨ ਤੋਂ ਜੋ ਸੰਦੇਸ਼ ਮਿਲਦੇ ਨੇ ਜੋ ਕਦਰਾਂ ਕੀਮਤਾਂ ਸਾਡੇ ਗੁਰੂਆਂ ਨੇ ਸਾਨੂੰ ਦਿੱਤੀਆਂ ਸੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਿਤਾ ਤੱਕ ਔਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਸੀਂ ਉਹਨਾਂ ਨੂੰ ਹਾਈਲਾਈਟ ਕਰਨਾ ਚਾਹੁੰਦੇ ਸੀ ਗੁਰੂ ਤੇਗ ਬਹਾਦਰ ਪਾਸ਼ਾ ਨੇ ਸ਼ਹਾਦਤ ਦਿੱਤੀ ਸੀਗੀ ਧਰਮ ਪਰिवर्तन ਦੇ ਖਿਲਾਫ ਕੋਈ ਸਾਡਾ ਇਸ਼ੂ ਨਹੀਂ ਸੀਗਾ ਸ਼ਾਹਜਹਾਂ ਤੋਂ ਲੈ ਕੇ ਔਰੰਗਜ਼ੇਬ ਤੱਕ ਸਿੱਖਾਂ ਦਾ ਕੋਈ ਇਸ਼ੂ ਨਹੀਂ ਸੀ ਲੇਕਿਨ ਜਦੋਂ ਕਸ਼ਮੀਰੀ ਪੰਡਿਤ ਪੰਡਿਤ ਕਿਰਪਾ ਰਾਮ ਆਂਦੇ ਨੇ ਔਰ ਆਪਣੀ ਅਜ਼ੋਈ ਰੱਖਦੇ ਨੇ ਗੁਰੂ ਸਾਹਿਬ ਦੇ ਅੱਗੇ ਅਨੰਦਪੁਰ ਸਾਹਿਬ ਔਰ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਵੀ ਉੱਥੇ ਮੌਜੂਦ ਹੁੰਦੇ ਨੇ ਤੇ ਗੁਰੂ ਸਾਹਿਬ ਬੜੇ ਰਾਮ ਨਾਲ ਮਨਾ ਕਰ ਸਕਦੇ ਸੀ ਕਿ ਵੀ ਸਾਨੂੰ ਕੀ ਲੋੜ ਹੈ ਅਸੀਂ ਮੁਗਲ ਸਲਤਨਤ ਦੇ ਨਾਲ ਅਸੀਂ ਲੋਹਾ ਲਈਏ ਅਸੀਂ ਉਹਨਾਂ ਦੇ ਨਾਲ ਆੜਾ ਲਈਏ ਲੇਕਿਨ ਜੋ ਸਿੱਖ ਧਰਮ ਦੇ ਅਸੂਲ ਨੇ ਕਿ ਜਦੋਂ ਕੋਈ ਤੁਹਾਡੇ ਕੋਲ ਮਜ਼ਲੂਮ ਆਏਗਾ ਤੁਹਾਨੂੰ ਉਹਦੀ ਰੱਖਿਆ ਲਈ ਉਹਦੇ ਵਾਸਤੇ ਆਹ ਦਾ ਨਾਰਾ ਪਾਉਣਾ ਪੈਗਾ ਉਹਦੇ ਵਾਸਤੇ ਖਲੋਣਾ ਪੈਗਾ ਗੁਰੂ ਤੇਗ ਬਹਾਦਰ ਪਾਸ਼ਾ ਨੇ ਐਲਾਨ ਕੀਤਾ ਦਿੱਲੀ ਆ ਕੇ ਕੌਣ ਚੱਲ ਕੇ ਆਂਦਾ ਹੈ ਕਦੀ ਕੋਈ ਆਪਣੀ ਸ਼ਹਾਦਤ ਦੇਣ ਲਈ ਵੀ ਆਂਦਾ ਹੈ ਲੇਕਿਨ ਉਹ ਖੁਦ ਚੱਲ ਕੇ ਦਿੱਲੀ ਪਹੁੰਚਦੇ ਨੇ ਔਰ ਉਹਨਾਂ ਦੇ ਨਾਲ ਜਿਹੜੇ ਮੈਂ ਬਾਕੀ ਨਾਮ ਲੈਨੇ ਉਹ ਸ਼ਹਾਦਤ ਦਿੰਦੇ ਨੇ ਕਨਵਰਜਨ ਦੇ ਖਿਲਾਫ ਗੁਰੂ ਨਾਨਕ ਪਾਸ਼ਾ ਨੇ ਤਿਲਕ ਜਿਨੇ ਉਹ ਨਹੀਂ ਧਾਰਨ ਕੀਤਾ ਲੇਕਿਨ ਨੌਵੇਂ ਗੁਰੂ ਨਾਨਕ ਨੇ ਉਹਦੇ ਪਿੱਛੇ ਸ਼ਹਾਦਤ ਦਿੱਤੀ ਔਰ ਅੱਜ ਦਾ ਜੇ ਮੈਂ ਅੱਜ ਦਾ ਜ਼ਮਾਨਾ ਦੇਖ ਲਵਾਂ ਜਿਸ ਤਰੀਕੇ ਦੀ ਕਨਵਰਜਨ ਚੱਲਦੀ ਪਈ ਹੈ ਜੇ ਮੈਂ ਗੱਲ ਕਰ ਲਵਾਂ ਮਾਝੇ ਵਾਲੇ ਪਾਸੇ ਦੀ ਉਹ ਗੱਲ ਕਰ ਲਵਾਂ ਮੈਂ ਗੁਰਦਾਸਪੁਰ ਦੀ ਗੱਲ ਕਰ ਲਵਾਂ ਜਾਂ ਪੰਜਾਬੋਂ ਬਾਹਰ ਦੀ ਵੀ ਗੱਲ ਕਰਾਂ ਕਿਸੇ ਜਗ੍ਹਾ ਲਾਲਜ ਦੇ ਦੀਨ ਕਿਉਂਕਿ ਕਨਵਰਜਨ ਉਹ ਭਾਵੇਂ ਜ਼ਬਰਨ ਹੋਵੇ ਭਾਵੇਂ ਲਾਲਜ ਦੇ ਦੀਨ ਹੋਵੇ ਉਹਦੇ ਉਹ ਉਹ ਠੀਕ ਨਹੀਂ ਹੈ ਅਸੀਂ ਇਹ ਸਨੇਹਾ ਦੇਣਾ ਚਾਹੁੰਦੇ ਸੀ ਗੁਰੂ ਤੇਗ ਬਹਾਦਰ ਪਾਸ਼ਾ ਦਾ ਔਰ ਅੱਜ ਮੈਂ ਇੱਕ ਰੈਲੇਵੈਂਟ ਗੱਲ ਕਰ ਦਵਾਂ ਕਿ ਐਡਾ ਵੱਡਾ ਹੜਾ ਦੇ ਵਿੱਚ ਪੰਜਾਬ ਦਾ ਨੁਕਸਾਨ ਹੋਇਆ ਮੇਰੇ ਨਾਲ ਜੱਸੀ ਜੀ ਬੈਠੇ ਨੇ ਵਾਸਤੇ ਵੀ ਮੈਂ ਦੋਸ਼ਤ ਬੋਲੂਗਾ ਇਹਨਾਂ ਨੇ ਵੀ ਔਰ ਹੋਰ ਵੀ ਕਲਾਕਾਰਾਂ ਨੇ ਕਹਿ ਲੀਏ ਗੁਰਦੁਆਰਾ ਕਮੇਟੀਆਂ ਨੇ ਕਹਿ ਲੀਏ ਸਮਾਜ ਸੇਵੀ ਸੰਸਥਾਵਾਂ ਨੇ ਕਹਿ ਲੀਏ ਬਹੁਤ ਵੱਡੀ ਸੇਵਾ ਕੀਤੀ ਲੇਕਿਨ ਮੈਂ ਪੁੱਛਣਾ ਚਾਹਨਾ ਕਿ ਜਿਹੜੇ ਕਨਵਰਜਨ ਕਰਦੇ ਪਏ ਸੀ ਉਹਨਾਂ ਚੋਂ ਕਿਸੇ ਦਾ ਚਿਹਰਾ ਨਜ਼ਰ ਆਇਆ ਕਿਸੇ ਨੇ ਆ ਕੇ ਬਾਹ ਫੜੀ ਕਿਸੇ ਦੀ ਉਹ ਦੁਖੀ ਉਹ ਉਹ ਕਿਸਾਨਾਂ ਦੀ ਜਿਨ੍ਹਾਂ ਦਾ ਰਹੀ ਕੱਖ ਨਹੀਂ ਸੀਗਾ ਜਿਨ੍ਹਾਂ ਦੇ ਪਿੰਡਾਂ ਦੇ ਪਿੰਡ ਤਬਾਹ ਹੋ ਗਏ ਘਰ ਚ ਉਹਨਾਂ ਦੇ ਇੱਕ ਲੀਨ ਨਹੀਂ ਬਚੀ ਸੀਗੀ ਉਹਨਾਂ ਦੇ ਡੰਗਰ ਕਹਿ ਲਓ ਉਹਨਾਂ ਦੀ ਫਸਲਾਂ ਕਹਿ ਲਓ ਉਹਨਾਂ ਦੇ ਘਰ ਦਾ ਸਮਾਨ ਕਹਿ ਲਓ ਲੇਕਿਨ ਉਹ ਮੈਂ ਪੁੱਛਣਾ ਚਾਹਨਾ ਕਿ ਉਹ ਜਿਹੜੇ ਕਨਵਰਜਰ ਕਰਾਂਦੇ ਸੀ ਪਾਸਟਰ ਕਿਤੇ ਨਜ਼ਰ ਨਹੀਂ ਆਏ ਇਹ ਗੁਰੂ ਦੀ ਫੌਜ ਹੀ ਨਜ਼ਰ ਆਈ ਇਹ ਪੰਜਾਬੀ ਸਮਾਜ ਹੀ ਨਜ਼ਰ ਆਇਆ ਸੇਵਾ ਕਰਦੇ ਇਸੇ ਤਰੀਕੇ ਨਾਲ ਤੁਸੀਂ ਜੇ ਦੇਖ ਲਓ ਕੋਵਿਡ ਦੇ ਵਿੱਚ ਕਿਹਨਾਂ ਨੇ ਸੇਵਾ ਕੀਤੀ ਸੀ ਕਿਤੇ ਅਤੰਕੀਆਂ ਦਾ ਨਿਸ਼ਾਨ ਨਿਸ਼ਾਨ ਦੱਸਦੇ ਸੀ ਨਿਸ਼ਾਨ ਸਾਹਿਬ ਨੂੰ ਲੇਕਿਨ ਸਵੇਰੇ 3 ਵਜੇ ਮੈਂ ਦਿੱਲੀ ਦੀ ਗੱਲ ਕਰ ਰਿਹਾ ਮੈਂ ਹਿੰਦੁਸਤਾਨ ਭਰ ਦੀ ਗੱਲ ਕਰ ਰਿਹਾ ਮੈਂ ਹਿੰਦੁਸਤਾਨ ਤੋਂ ਬਾਹਰ ਅਮਰੀਕਾ ਕੈਨੇਡਾ ਯੂਰਪ ਦੀ ਗੱਲ ਕਰ ਰਿਹਾ ਕਿ ਭਾਵੇਂ ਕਨਸੈਂਟਰੇਟਰ ਚਾਹੀਦਾ ਹੋਵੇ ਕਦੀ ਕਿਸੇ ਨੇ ਸੋਚਿਆ ਸੀ ਆਕਸੀਜਨ ਤੇ ਵੀ ਲੰਗਰ ਲੱਗ ਸਕਦੇ ਨੇ ਇੰਜੈਕਸ਼ਨਾਂ ਦੀ ਬਲੈਕ ਹੋ ਰਹੀ ਸੀ ਇਹਦੇ ਵੀ ਲੰਗੜ ਲੱਗ ਸਕਦੇ ਨੇ ਮੈਂ ਸਮਝਦਾ ਇੱਕ ਗੁਰੂ ਤੇਗ ਬਹਾਦਰ ਪਾਸ਼ਾ ਗੁਨਾਨਕ ਪਾਸ਼ਾ ਗੁਰੂ ਗ੍ਰੰਥ ਸਾਹਿਬ ਦੀ ਸਿੱਖ ਆ ਸਾਨੂੰ ਇਸ ਤੋਂ ਇਲਾਵਾ ਜਿੱਥੇ ਕਨਵਰਜਨ ਦੀ ਗੱਲ ਹੈ ਉੱਥੇ ਮੈਂ ਸਮਝਦਾ ਵਾਂ ਇੱਕ ਬਹੁਤ ਵੱਡੀ ਗੱਲ ਹੈ ਕਿ ਅੱਜ ਅਸੀਂ ਪੱਗਾਂ ਛੱਡ ਕੇ ਅਸੀਂ ਪਿੱਛੇ ਗੁੱਤਾ ਕਰਨ ਲੱਗ ਪਏ ਆ ਮੈਂ ਸਮਝਦੇ ਆ ਕਿ ਇਹ ਜਿਹੜੀ ਸਿੱਖ ਹੈ ਕਿ ਸ਼ਹਾਤਾ ਸੈਬਜ਼ਾਦੀਆਂ ਤੋਂ ਲੈ ਕੇ ਬੰਦ ਬੰਦ ਕੱਟੇ ਗਏ ਚਰਖਣੀਆਂ ਦੇ ਚੜ ਗਏ ਆਰਿਆਂ ਨਾਲ ਤਾਂ ਜੀਰੇ ਗਏ ਇਹ ਸਾਰੀਆਂ ਆਪਣੇ ਇਤਿਹਾਸ ਨੂੰ ਆਪਣੀ ਵਿਰਾਸਤ ਨੂੰ ਆਪਣੇ ਯੁੱਧ ਤੱਕ ਪਹੁੰਚਾਉਣ ਦੀ ਗੱਲ ਹੈ ਉਸ ਤੋਂ ਇਲਾਵਾ ਸਿੱਧੇ ਦੀ ਗੱਲ ਕਰ ਲਈਏ ਗੁਰੂਆਂ ਨੇ ਮਲ ਖਾੜੇ ਖੋਲੇ ਸੀਗੇ ਗੁਰੂਆਂ ਨੇ ਦਸਮ ਪਿਤਾ ਨੇ ਜਿਹੜਾ ਹੋਲੇ ਮਹਲੇ ਗਤਕੇ ਦੇ ਕੰਪੀਟੀਸ਼ਨ ਜਿਹੜੇ ਸੀਗੇ ਉਹ ਸ਼ੁਰੂ ਕਰਾਏ ਸੀਗੇ ਔਰ ਸੇਤਲੋਂ ਆਪਣੇ ਆਪ ਨੂੰ ਤੱਕੜੇ ਹੋਣ ਦੀ ਗੱਲ ਕੀਤੀ 500 ਕਿਲੋਮੀਟਰ ਸਾਈਕਲ ਲੈ ਕੇ ਆਵਾਂਗਾ ਔਰ ਮੇਰੇ ਨਾਲ ਮੇਰੀ ਉਮਰ ਦੇ ਜਿਹੜੀਆਂ ਪੱਜ ਐਂਟਰੀਆਂ ਮੇਰੇ ਕੋ ਪਹਿਲੀਆਂ ਆਈਆਂ ਉਨਾ ਚ ਸਾਰੀ ਮੇਰੀ ਉਮਰ ਦੇ ਲਈ ਕਮਾਲ ਦੀ ਗੱਲ ਇਹ ਹੈ ਯੂਥ ਨੇ ਧਿਆਣਾ ਹੀ ਜਾਣਾ ਹੈ ਲੇਕਿਨ ਇਸ ਉਮਰ ਦੇ ਬੰਦੇ ਵੀ ਮੇਰੇ ਨਾਲ ਇਹਦੇ ਵਿਚ ਆ ਰਹੇ ਨੇ ਉਹ ਸੁਨੇਹਾ ਦੇਣਗੇ ਯੂਥ ਨੂੰ ਕਿ ਤੁਸੀਂ ਅੱਜ ਸਕਰੀਨਾਂ ਦੇ ਉੱਤੇ WhatsAppਾਂ ਦੇ ਉੱਤੇ Instagram ਦੇ ਉੱਤੇ ਆਪਣੀ ਅੱਖਾਂ ਤੇ ਆਪਣੇ ਦਿਮਾਗ ਨੂੰ ਅਸਰ ਕਰਦੇ ਪਏ ਉਹ ਬਾਹਰ ਨਿਕਲੋ ਆਪਣੀ ਸਿਹਤ ਵਾਲੇ ਪਾਸੇ ਦਿਓ ਐਂਟੀ ਡਰੱਗਸ ਡਰੱਗਸ ਇੱਕ ਬਹੁਤ ਵੱਡੀ ਮੈਨਸ ਹੈ ਮੈਂ ਸਮਝਦਾ ਵਾਂ ਸੋਸਾਇਟੀ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਅਰ ਪੰਜਾਬ ਦੇ ਵਿੱਚ ਕਈ ਘਟਨਾ ਸੀ ਉਜੜਦੇ ਦੇਖੇ ਨੇ ਜਵਾਨ ਬੱਚੇ ਆਪਣੇ ਟੀਨਸ ਦੇ ਵਿੱਚ ਹੁੰਦੇ ਨੇ ਔਰ ਉਹ ਆਪਣੇ ਜੀਵਨ ਲੀਲਾ ਖਤਮ ਕਰ ਜਾਂਦੇ ਨੇ ਡਟਸ ਦੇ ਪਿੱਛੇ ਅਸੀਂ ਉਸ ਨੂੰ ਪਾਸੇ ਕਰ ਰਹੇ ਹਾਂ ਜਿਹੜੇ ਸ਼ਹਿਰ ਚੋਂ ਮੈਂ ਆ ਰਿਹਾ ਵਾਂ এনवायरमेंट ਦੀ ਗੱਲ ਹੈ ਉਹ ਉੱਥੇ ਜੋ ਹਾਲ ਹੈ ਏਕੀ ਵਾਈ ਦਾ ਔਰ ਕਮਾਲ ਦੀ ਗੱਲ ਹੈ ਕਿ ਉੱਥੇ ਕੋਈ ਵਜ਼ੀਰ ਆ ਜਾਵੇ ਉਹ ਆ ਕੇ ਪੰਜਾਬ ਨੂੰ ਦੋਸ਼ੀ ਠਹਿ ਰੰਦਾ ਕਿ ਪੰਜਾਬ ਦਾ ਕਿਸਾਨ ਪਰਾਲੀ ਜਲਾ ਰਿਹਾ ਤੇ ਦਿੱਲੀ ਦੇ ਵਿੱਚ ਪੋਲੂਸ਼ਨ ਆ ਰਿਹਾ ਮੈਂ ਸਮਝਦਾ ਮਾਂ ਕਿ ਪੰਜਾਬ ਦਾ ਕਿਸਾਨ ਅੰਨ ਦਤਾ ਹੈ ਉਸ ਨੂੰ ਵਿਲਨ ਪ੍ਰੋਜੈਕਟ ਨਾ ਕਰੋ ਇਹ ਕੰਮ ਸਾਡੀ ਸਿਆਸੀ ਪਾਰਟੀਆਂ ਕਰਦੀਆਂ ਭਾਵੇਂ ਕੋਈ ਆ ਜਾਏ ਉੱਥੇ ਪੰਜਾਬ ਦੀ ਜਿਹੜੀ ਪਰਾਲੀ ਪੰਜਾਬ 30 ਜਲਦੀ ਹੈ ਹਰਿਆਣੇ ਚ ਜਲਦੀ ਹੈ ਹਿਮਾਚਲ ਚ ਜਲਦੀ ਹੈ ਯੂਪੀ ਚ ਜਲਦੀ ਹੈ ਸ਼ਾਇਦ 1.5% ਜਾਂ 2% ਹੈ 98% ਕਸੂਰ ਤੁਹਾਡਾ ਉਹਨੂੰ ਨਹੀਂ ਤੁਸੀਂ ਲੱਭਦੇ ਪਏ ਇਸ ਤੋਂ ਇਲਾਵਾ ਮੈਂ ਸਮਝਦਾ ਕਿ ਉਹਨਾਂ ਸਾਰੀਆਂ ਕਦਰਾਂ ਕੀਮਤਾਂ ਨੂੰ ਅਸੀਂ ਮੈਸੇਜ ਦਿੰਦੇ ਹੋਏ ਜਦੋਂ ਦਿੱਲੀਓ ਚੱਲਾਂਗੇ ਅਸੀਂ ਸ਼ਹਿਰਾਂ ਦੇ ਵਿੱਚੋਂ ਪਿੰਡਾਂ ਦੇ ਵਿੱਚੋਂ ਅਸੀਂ ਨਿਕਲਦੇ ਹੋਏ ਗੁਰੂ ਤੇਗ ਬਹਾਦਰ ਦਾ ਸਨਿਆਹ ਦਿੰਦੇ ਹੋਏ ਅਖੀਰ ਉਸ ਜਨਮ ਸਥਾਨ ਤੇ ਪਹੁੰਚਾਂਗੇ ਜਿੱਥੇ ਅਸੀਂ ਜਾ ਕੇ ਨਤਮਸਤਕ ਹੋਣਾ ਉਸ ਸਥਾਨ ਨੂੰ ਜਿੱਥੇ ਗੁਰੂ ਦਾ ਪ੍ਰਕਾਸ਼ ਹੋਇਆ ਸੀਗਾ ਅਸੀਂ ਇਹ ਜਿਹੜੀ ਯਾਤਰਾ ਜਿੱਥੇ ਮੈਂ ਸ਼ਹੀਦਾਂ ਦੇ ਨਾਲ ਆਏ ਨੇ ਗੁਰੂ ਸਾਹਿਬ ਦੇ ਨਾਲ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਦਾ ਉਥੇ ਦੋਵੇਂ ਮਾਤਾਵਾਂ ਨੂੰ ਮਾਤਾ ਨਾਨਕੀ ਕਿਉਂਕਿ ਗੁਰੂ ਸਾਹਿਬ ਦੀ ਮਾਤਾ ਮਾਤਾ ਨਾਨਕੀ ਸਨ ਉਹਨਾਂ ਨੇ ਜਦੋਂ ਆ ਕੇ ਜ਼ਮੀਨ ਖਰੀਦੀ ਸੀ ਅਨੰਦਪੁਰ ਸਾਹਿਬ ਤੇ ਚੱਕ ਨਾਨਕੀ ਨਾਮ ਰੱਖਿਆ ਸੀ ਬਾਅਦ ਚ ਉਹਦਾ ਅਨੰਦਪੁਰ ਸਾਹਿਬ ਨਾਮ ਪਿਆ ਸੀਗਾ ਮਾਤਾ ਗੁਜਰੀ ਜੋ ਉਹਨਾਂ ਦੇ ਮਹਿਲ ਸਨ ਉਹਦੇ ਘਰੋਂ ਸਨ ਕਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਜ਼ਿੰਦਗੀ ਚ ਸ਼ਹਾਦਤਾਂ ਆਪਣੇ ਪਤੀ ਦੀਆਂ ਆਪਣੇ ਪੋਤਿਆਂ ਦੀਆਂ ਸਿੱਖਾਂ ਦੀਆਂ ਮੈਂ ਸਮਝਦਾ ਦੇਖਿਆ ਨੇ ਉਹਦਾ ਵੀ ਅਸੀਂ ਉਹਨਾਂ ਨੂੰ ਸਮਰਪਿਤ ਆ ਇਸ ਤੋਂ ਇਲਾਵਾ ਤੁਰਨਾਨਕ ਸਾਹਿਬ ਨੇ ਇੱਕ ਫਲਵਾੜੀ ਸਰਜਾਈ ਸੀ ਉਸ ਫਲਵਾੜੀ ਚ ਸਾਰੀਆਂ ਜਾਤਾਂ ਪਾਤਾਂ ਖਤਮ ਕਰਕੇ ਇੱਕ ਫਲਵਾੜੀ ਨੂੰ ਜਨਮ ਦਿੱਤਾ ਸੀਗਾ ਔਰ ਇੱਕ ਸਨੇਹ ਦਿੱਤਾ ਸੀ ਇੱਕ ਰੱਬ ਦਾ ਔਰ ਇਨਸਾਨੀਅਤ ਦਾ ਮੈਂ ਸਮਝਦਾ ਮਾਂ ਕਿ ਇਹਦੇ ਵਿੱਚ ਉਹ ਬਰਾਦਰੀਆਂ ਜਿਨ੍ਹਾਂ ਨੂੰ ਅਸੀਂ ਕਿਤੇ ਨਾ ਕਿਤੇ ਪਿੱਛੇ ਕੀਤਾ ਅਸੀਂ ਉਹਨਾਂ ਨੂੰ ਸਮਰਪਿਤ ਕਰ ਰਹੇ ਹਾਂ ਕਿਉਂਕਿ ਇਹਦੇ ਚ ਰੋਲ ਪਾਈ ਜਾਤਾਂ ਦਾ ਜਿਹੜਾ ਰੰਗਰੇਟਾ ਸਮਾਜ ਤੋਂ ਤਾਲੁਕ ਰੱਖਦੇ ਸੀ ਇਹਦੇ ਵਿੱਚ ਰੋਲ ਲੱਖੀਸ਼ਾ ਵੰਜਾਰਾ ਦਾ ਜਿਨ੍ਹਾਂ ਨੇ ਧੜ ਸਾਂਭਿਆ ਕਿਉਂਕਿ ਰੰਗਸੇਬ ਨੇ ਹੁਕਮ ਕਰ ਦਿੱਤਾ ਸੀਗਾ ਕਿ ਗੁਰੂ ਦਾ ਸਿਰ ਕੱਟ ਕੇ ਮੈਂ ਲਾਲ ਕਿਲੇ ਦੇ ਬਾਹਰ ਦਰਵਾਜ਼ੇ ਤੇ ਲਟਕਾਵਾਂਗਾ ਔਰ ਉਹਨਾਂ ਦੇ ਸੀਸ ਦੇ ਨਾਲ ਮੈਂ ਬਦਸਲੂਕੀ ਕਰਾਂਗਾ ਸਿੱਖਾਂ ਨੇ ਜਿੱਥੇ ਸੀਸ ਸਾਂਭਿਆ ਉੱਥੇ ਧੜ ਵੀ ਸਾਂਭਿਆ ਆਪਣੇ ਘਰ ਚ ਲੈ ਜਾ ਕੇ ਲੱਖੀਸ਼ਾ ਵੰਜਾਰਾ ਨੇ ਸੰਸਕਾਰ ਕੀਤਾ ਰਕਾਬਗੰਜਲੀ ਥਾਂ ਜਿੱਥੇ ਅੱਜ ਪਾਰਲੀਮੈਂਟ ਤੇ ਜਿੱਥੇ ਅੱਜ ਰਾਸ਼ਪਤੀ ਭਵਨ ਬਣਿਆ ਹੈ ਇਹਦੇ ਨਾਲ ਮੱਖਣ ਸ਼ਾ ਨਬਾਣਾ ਜਿਸਨੇ ਆਕੇ ਗੁਰੂ ਲਭਿਆ ਸੀਗਾ ਬਾਬੇ ਬਕਾੜੇ ਗੁਰੂ ਲਾਧੋਰੇ ਅਸੀਂ ਉਹ ਸਾਰੀਆਂ ਸਮਾਜਾ ਸਮਾਜ ਬਰਾਦਰੀਆਂ ਉਹਦੇ ਭਾਵੇਂ ਸਿੱਖਲੀ ਕਰ ਹੋਣ ਭਾਵੇਂ ਬਾਜੀ ਕਰ ਹੋਣ ਅਸੀਂ ਉਹ ਸਾਰਿਆਂ ਨੂੰ ਇਹ ਯਾਤਰਾ ਸਮਰਪਿਤ ਕਰ ਰਹੇ ਹਾਂ ਔਰ ਮਨੂੰ ਇਸ ਗੱਲ ਦਾ ਮਾਣ ਹੈ ਕਿ ਜਦੋਂ ਮੈਂ ਪਹਿਲੀ ਵਾਰੀ ਸਰਪਰਮਜੀਤ ਸਿੰਘ ਰਾਣਾ ਜਿਹੜੇ ਫਾਰਮਰ ਧਰਮ ਪ੍ਰਚਾਰ ਦੇ ਸਾਡੇ ਚੇਅਰਮੈਨ ਸਨ ਅਸੀਂ ਉਹਨਾਂ ਨਾਲ ਗੱਲ ਕੀਤੀ ਕਿ ਅਸੀਂ ਇਹਦੇ ਉੱਤੇ ਕੋਈ ਨਾ ਕੋਈ ਧਾਰਮਿਕ ਟਰੈਕ ਬਣਾਣਾ ਚਾਹੁੰਦੇ ਆ ਕੋਈ ਸ਼ਬਦ ਹੋਵੇ ਜਾਂ ਕੋਈ ਹੋਰ ਚੀਜ਼ ਹੋਵੇ ਤੇ ਉਹਨਾਂ ਨੇ ਪਹਿਲਾ ਨਾਂ ਜੱਸੀ ਜੀ ਦਾ ਲਿਆ ਔਰ ਇਸ ਕਰਕੇ ਜੱਸੀ ਜੀ ਦਾ ਨਾਂ ਲਿਆ ਕਿ ਜੱਸੀ ਸੋਨਿਆ ਇਸ ਕਰਕੇ ਜੱਸੀ ਜੀ ਦਾ ਨਾਂ ਲਿਆ ਕਿਉਂਕਿ ਜੱਸੀ ਜੀ ਜਿਸ ਤਰੀਕੇ ਨਾਲ ਮੈਂ ਸਮਝਦਾ ਵਾਂ ਕਿ ਸਾਡੇ ਸਮਾਜ ਦੇ ਵਿੱਚ ਵੀ ਜਿਸ ਤਰੀਕੇ ਦੇ ਅੱਜਕੱਲ ਗਾਣੇ ਆ ਰਹੇ ਨੇ ਜਿਸ ਤਰੀਕੇ ਦੀ ਗ੍ਰਾਵਿਟੀ ਵੀ ਦੇਖੀ ਜਾ ਰਹੀ ਹੈ ਉਹਨਾਂ ਸਾਰਿਆਂ ਤੇ ਕੁੰਡਾ ਲਾਉਣ ਵਾਸਤੇ ਜੱਸੀ ਜੀ ਕਾਫਰਟ ਕਰ ਰਹੇ ਨੇ ਔਰ ਧਰਮ ਪੱਖੋਂ ਵੀ ਜੱਸੀ ਜੀ ਦੀ ਬਹੁਤ ਜਿੱਥੇ ਮੈਂ ਸਮਝਦਾ ਸਮਾਜ ਦੀ ਸੇਵਾ ਕਰਦੇ ਨੇ ਉਥੋਂ ਧਰਮ ਪੱਖੀ ਵੀ ਇਹ ਕਾਫੀ ਪੈਰਾ ਦੇ ਰਹੇ ਨੇ ਉਹਦੇ ਬਾਰੇ ਡਿਟੇਲ ਜੱਸੀ ਜੀ ਜ਼ਰੂਰ ਆਪਣੀ ਦੱਸਣਗੇ ਤੇ ਜਦੋਂ ਅਸੀਂ ਇਹਨਾਂ ਦੇ ਨਾਲ ਗੱਲ ਕੀਤੀ ਮੈਂ ਮੇਰਾ ਬੇਟਾ ਇਸਮੋਹਨ ਸਿੰਘ ਔਰ ਪਰਮਜੀਤ ਸਿੰਘ ਰਾਣਾ ਅਸੀਂ ਇਹਨਾਂ ਕੋਲ ਗਏ ਇਹਨਾਂ ਦੇ ਦਿੱਲੀ ਦੇ ਨਿਵਾਸ ਤੇ ਇਹਨਾਂ ਨੇ ਬੜੇ ਖੁੱਲੇ ਦਿਲ ਨਾਲ ਅੱਖਿਆ ਕਿ ਇਹ ਜਿਹੜਾ ਗਾਣਾ ਹੈ ਇਹ ਇਹ ਜਿਹੜਾ ਸ਼ਬਦ ਹੈ ਪਹਿਲੇ ਤਾਂ ਗੱਲ ਸ਼ਬਦ ਦੀ ਚੋਣ ਕਰਨੀ ਸੀ ਜਦੋਂ ਸ਼ਬਦ ਦੀ ਚੋਣ ਹੋ ਗਈ ਇਹਨਾਂ ਨੇ ਕਿਹਾ ਜੀ ਕਿ ਬਿਲਕੁਲ ਮੈਂ ਗਾਵਾਂਗਾ ਔਰ ਹਰ ਤਰੀਕੇ ਨਾਲ ਗਾਵਾਂਗਾ ਔਰ ਬਗੈਰ ਕਿਸੇ ਭੇਟਾ ਦੇ ਮੈਂ ਇਹ ਜਿਹੜਾ ਇਹ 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 ਸ਼ਬਦ ਮੈਂ ਗਾਵਾਂਗਾ ਔਰ ਫਿਰ ਸਾਡਾ ਦੌਰ ਸ਼ੁਰੂ ਹੁੰਦਾ ਹੈ ਜਿਹੜਾ ਅੱਜ ਅਸੀਂ ਤੁਹਾਡੇ ਸਾਹਮਣੇ ਰਿਲੀਜ਼ ਕਰਨ ਜਾ ਰਹੇ ਹਾਂ ਸੀਜ਼ ਦੀ ਆ ਪਰਸੈਲਨਾ ਦੀਆ ਇਸ ਯਾਤਰਾ ਦਾ ਜਿਹੜਾ ਨਾਮ ਹੈ ਸਾਈਕਲ ਯਾਤਰਾ ਦਾ ਔਰ ਇਹ ਜਿਹੜਾ ਸ਼ਬਦ ਹੈ ਇਹਦਾ ਵੀ ਟਾਈਟਲ ਇਹੀ ਹੈ ਕਿ ਸੀਜ਼ ਦੀ ਆ ਪਰਸੈਲਨਾ ਦੀਆ ਔਰ ਅੱਜ ਬਾਕੀ ਸਾਰੀ ਤੁਹਾਡੇ ਸਾਹਮਣੇ ਮੈਂ ਜਿਹੜੀ ਅੱਜ ਤੱਕ ਦੀ ਡਵੈਲਪਮੈਂਟ ਹੈ ਉਹ ਦੱਸੀ ਹੈ ਇਹਦੇ ਵਿੱਚ ਇਸ ਯਾਤਰਾ ਦੇ ਵਿੱਚ ਮੈਨੂੰ ਕਈ ਪੋਲੀਟੀਕਲ ਪਾਰਟੀਆਂ ਨੇ ਅਪਰੋਚ ਕੀਤਾ ਮਨ ਉਹ ਕਹਿੰਦੇ ਜੀ ਕਿ ਅਸੀਂ ਨਾਲ ਸਾਈਕਲ ਚਲਾਣਾ ਚਾਹੁੰਦੇ ਆ ਵੱਡੇ ਵੱਡੇ ਲੀਡਰ ਸਾਰੀਆਂ ਪਾਰਟੀਆਂ ਦੇ ਮੈਂ ਕਹਿੰਦਾ ਜੀ ਇਹ ਕੋਈ politcal ਕੰਮ ਨਹੀਂ ਹੈਗਾ ਇਹ ਧਾਰਮਿਕ ਕੰਮ ਹੈ ਮੈਂ ਸਾਈਕਲਿੰਗ ਫੈਡਰੇਸ਼ਨ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਆ ਔਰ ਇਹ ਸਾਈਕਲਿੰਗ ਫੈਡਰੇਸ਼ਨ ਦੇ ਸਹਿਯੋਗ ਨਾਲ ਮੈਂ ਕਰ ਰਿਹਾ ਹਾਂ ਇਹਦੇ ਵਿੱਚ ਮਨੂੰ ਧਾਮੀ ਸਾਹਿਬ ਨੇ ਜ਼ਿਕਰ ਕੀਤਾ ਕਿ ਜਿਸ ਦਿਨ ਫਾਈਨਲ ਤੁਹਾਡਾ ਗੋਲਡਨ ਟੈਂਪਲ ਤੋਂ ਚੱਲਣਾ ਗੁਰੂ ਕੇ ਮਹਿਲ ਤੱਕ ਉਦੋਂ ਮੈਂ ਵੀ ਸਾਈਕਲ ਚਲਾਵਾਂਗਾ ਮਨੂੰ ਪੰਜਾਬ ਚੋਂ ਕਿਸਾਨਾਂ ਦੇ ਫੋਨ ਆਏ ਨੇ ਭਾਜੀ ਅਸੀਂ ਤੁਹਾਡੇ ਨਾਲ ਟਰਾਲੀ ਲਾ ਸਕਦੇ ਹਾਂ ਕਿਉਂਕਿ ਟਰਾਲੀ ਮੈਂ ਕਹਿੰਦਾ ਜੀ ਬਿਲਕੁਲ ਲਾ ਸਕਦੇ ਹੋ ਤੁਹਾਡੀ ਸ਼ਰਤ ਹੈ ਟਰਾਲੀ ਦੀ ਸਪੀਡ ਵੀ ਤਕਰੀਬਨ ਸਾਈਕਲ ਵਾਲੀ ਹੁੰਦੀ ਹੈ ਸੋ ਮੈਂ ਇਹ ਕਹਿਣਾ ਕਿ ਕਿਸੇ ਨੇ 2 ਕਿਲੋਮੀਟਰ ਚਲਾਨੀ ਹੋਵੇ ਕਿਸੇ ਨੇ 5 ਕਿਲੋਮੀਟਰ ਚਲਾਨੀ ਹੋਵੇ ਕਿਸੇ ਨੇ 50 ਕਿਲੋਮੀਟਰ ਕਿਸੇ ਨੇ 500 ਕਿਲੋਮੀਟਰ ਚਲਾਨੀ ਹੋਵੇ ਅਸੀਂ ਸਾਰਿਆਂ ਨੂੰ ਵੈਲਕਮ ਕਰਦੇ ਹਾਂ ਕਿਸੇ ਧਰਮ ਤੋਂ ਹੋਵੇ ਔਰ ਸਭ ਤੋਂ ਵੱਡੀ ਉਹਨਾਂ ਦੇ ਬਹੁਤ ਵੱਡੇ ਲੀਡਰ ਔਰ ਜਿਸ ਦਿਨ ਅਸੀਂ ਸ਼ੁਰੂਆਤ ਕਰਾਂਗੇ ਦਿੱਲੀੋਂ ਉਦਣ ਵੀ ਕਸ਼ਮੀਰੀ ਪੰਡਤਾਂ ਦਾ ਡੈਲੀਗੇਸ਼ਨ ਗੁਰਦੁਆਰਾ ਸੀਸਗਨ ਸਾਹਿਬ ਸ਼ਹੀਦੀ ਸਥਾਨ ਤੇ ਹੋਏਗਾ ਜਿਹੜਾ ਸਾਨੂੰ ਸੈਂਡ ਆਫ ਕਰੇਗਾ ਔਰ ਸਾਰੀ ਜਗ੍ਹਾ ਸਾਡਾ ਰਸਤੇ 'ਚ ਵੈਲਕਮ ਵੀ ਕਰੇਗਾ ਸੋ ਮੈਂ ਸਮਝਦਾ ਹਾਂ ਕਿ ਇੱਕ ਅਸੀਂ ਉਦਮ ਕੀਤਾ ਔਰ ਉਦਮ ਦੇ ਵਿੱਚ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਔਰ ਗੁਰੂ ਮੇਰ ਕਰੇਗਾ ਕਿ ਤੁਹਾਡੇ ਸਹਿਯੋਗ ਦੇ ਨਾਲ ਜਿੱਥੇ ਅੱਜ ਇਹ ਸ਼ਬਦ ਅਸੀਂ ਰਿਲੀਜ਼ ਕਰ ਰਹੇ ਹਾਂ ਇਹ ਦੂਰ ਤੱਕ ਜਾਏਗਾ اور ਇਹਦੇ ਵਿੱਚ ਬਹੁਤ ਵੱਡਾ ਮੈਸੇਜ ਹੈ ਇਤਿਹਾਸ ਨੂੰ ਵੀ ਅਸੀਂ ਇਹ ਇਹ ਇੱਕ ਐਸੀ ਨਵੇਕਲੀ ਸਾਈਕਲ ਯਾਤਰਾ ਹੈ ਜਿਹੜੀ ਧਾਰਮਿਕ ਪੱਖੋਂ ਵੀ ਮੈਸੇਜ ਦੇ ਰਹੀ ਹੈ ਸਮਾਜਿਕ ਪੱਖੋਂ ਵੀ ਮੈਸੇਜ ਦੇ ਰਹੀ ਹੈ ਇਹ ਸਮੇਲ ਹੈ ਸਮਾਜਿਕ ਔਰ ਧਾਰਮਿਕ ਮੈਂ ਸਮਝਦਾ ਹਾਂ ਮੈਸੇਜ ਜਿਹੜਾ ਲੋਕਾਂ ਨੂੰ ਜਾਏਗਾ ਤੇ ਮੈਂ ਚਾਹਾਂਗਾ ਕਿ ਤੁਸੀਂ ਇਹ ਇਸ ਇਸ ਟਰੈਕ ਨੂੰ ਵੀ ਜ਼ਰੂਰ ਸੁਣੋ ਇਹ ਸ਼ਬਦ ਨੂੰ ਵੀ ਜ਼ਰੂਰ ਸੁਣੋ ਔਰ ਮੈਂ ਚਾਹਾਂਗਾ ਜੱਸੀ ਜੀ ਵੀ 5 ਮਿੰਟ ਜ਼ਰੂਰ ਆਪਣੀ ਕਰ ਰੱਖਣਾ ਕਿਉਂਕਿ ਸਿੱਖੀ ਰੂਪ ਆਪਣਾ ਵਿਗੜ ਰਿਹਾ ਤਾਂ ਪਾਪਾਂ ਨੇ ਕੋਈ ਪੈਸਾ ਵੀ ਸੰਭਾਲ ਨਹੀਂ ਕਰਾਂਗੇ ਤਸਾਰਾ ਨਹੀਂ ਸਜਾਵਾਂਗੇ ਅਸੀਂ ਆਪਾਂ ਆਪਣੇ ਆਪ ਨੂੰ ਸਿੱਖ ਕੁਆ ਲੈਨੇ ਆ ਪਰ ਆਪਾਂ ਸਿੱਖੀ ਸੁਖੀ ਸੁਵਾ ਦੇ ਸਾਨੂੰ ਕੋਈ ਇਸ ਨੂੰ ਚਿਰੋਫ ਦੀ ਲੋੜ ਨਹੀਂ ਹੈਗੀ ਪਰ ਪਰਵਰਤਨ ਦੇ ਆਪਣੇ ਆਪ ਰੁਕ ਜਗਾ ਜਾਂ ਅਸੀਂ ਕੀ ਸਭਾ ਲੈ ਬਿਲਕੁਲ ਠੀਕ ਹੈ ਤੁਹਾਡੀ ਗੱਲ ਈਵਨ ਇਹ ਜਿਹੜੀ ਸਾਡੀ ਸਾਈਕਲ ਯਾਤਰਾ ਹੈ ਨਾ ਇਹਦੇ ਵਿੱਚ ਅਸੀਂ ਜਿੰਨੇ ਵੀ ਸਿੱਖ ਨੇ ਉਹ ਦਸਤਾਰ ਬਨ ਕੇ ਆਣਗੇ ਜਿੰਨੇ ਵੀ ਸਿੱਖ ਨੇ ਦੂਜੇ ਧਰਮ ਦਾ ਆਵੇ ਉਸਨੇ ਹੈਲਮਟ ਪਾਣੀ ਹੈ ਉਸਨੇ ਆਪਣਾ ਜੋ ਵੀ ਸੇਫਟੀ ਗੀਅਰ ਪਾਣਾ ਪਾ ਲਵੇ ਲੇਕਿਨ ਜਿੰਨੇ ਵੀ ਸਿੱਖ ਐਂਟਰੀ ਸਾਡੇ ਕੋਲ ਆ ਰਹੀਆਂ ਨੇ ਉੱਥੇ ਸਾਡੀ ਸ਼ਰਤ ਹੈ ਕੀ ਅਸੀਂ ਦਸਤਾਰ ਬਣ ਕੇ ਆਵਾਂਗੇ ਅਸੀਂ ਦਸਤਾਰ ਦੇ ਨਾਲ ਆਵਾਂਗੇ ਮੈਸੇਜ ਦੇਣਾ ਚਾਹਾਂਗੇ ਕਿ ਅਸੀਂ ਜੇ ਏਡੀ ਸਾਈਕਲ ਚਲਾ ਰਹੇ ਆਂ ਐਡਾ ਲੰਬਾ ਸਾਈਕਲ ਚਲਾ ਰਹੇ ਆਂ ਤੇ ਦਸਤਾਰ ਬਣ ਕੇ ਚਲਾ ਰਹੇ ਦਸਤਾਰ ਕਿਤੇ ਸਾਡੇ ਅੜਦੀ ਨਹੀਂ ਗਈ ਔਰ ਉਹਦੇ ਚ ਡੂੰਗਾ ਮੈਸੇਜ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਇਹ ਦਸਤਾਰ ਦੇ ਵਿੱਚ ਛਾਤਾਂ ਕਿਹਦੀਆਂ ਹੋਈਆਂ ਅੱਜ ਸਰਹੰਦੀਆਂ ਨੀਵਾ ਸਵਾਲ ਕਰਦੀਆਂ ਨੇ ਸਹਬਜ਼ਾਦੇ ਅੱਜ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਉਹਦੇ ਬੱਚੇ ਦਾ ਪੌਣੇ 4 ਸਾਲ ਦੇ ਦਾ ਜਗਰ ਕੱਢ ਕੇ ਪਿਓ ਦੇ ਬੁੱਝ ਪਾਇਆ ਹੋਵੇ ਅੱਜ ਆਰੇ ਚੱਲਦੇ ਹੋਏ ਅੱਜ ਖੋਪਰੀਆਂ ਉੱਤਰਦੀਆਂ ਹੋਈਆਂ ਅੱਜ ਉਹ ਬੀਬੀਆਂ ਉਹ ਵੀ ਦੇਖਦੀਆਂ ਹੋਣਗੀਆਂ ਉਹਨਾਂ ਨੂੰ ਵੀ ਲੱਗਦਾ ਹੋਵੇਗਾ ਕਿ ਇਹ ਸਿੱਖ ਕਿਹੜੀ ਦਸਤਾਰ ਦੇ ਵਿੱਚ ਮੈਂ ਸਮਝਦਾ ਕਿ ਉਹ ਦਸਤਾਰ ਨੂੰ ਛੱਡ ਕੇ ਜਾਂਦੇ ਪਏ ਨੇ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਕੇ ਗਲਾਂ ਚ ਪਵਾ ਲਵੇ ਪਵਾ ਲੇ ਔਰ ਜਦੋਂ ਰਾਤੀ ਅਰਦਾਸ ਕਰਦੀਆਂ ਸੀਗੀਆਂ ਰਹਿ ਰਸ ਤੋਂ ਬਾਅਦ ਤੇ ਆਖਦੀਆਂ ਸੀ ਦਿਨ ਦੇ ਚਾਰ ਪੈਰ ਸੁੱਖ ਦੇ ਬਚੀਤ ਹੋਏ ਰਾਤ ਦੇ 4-5 ਸੁੱਖ ਦੇ ਬਤੀਤ ਹੋਣ ਤੇ ਜਿਹੜਾ ਫੌਜੀ ਅਹਿਲਕਾਰ ਪਹਿਰੇਦਾਰ ਖੜਾ ਸੀ ਉਹ ਜਾ ਕੇ ਬਾਦਸ਼ਾਹ ਨੂੰ ਕਹਿੰਦਾ ਤੂੰ ਇਹਨਾਂ ਨੂੰ ਕਿੱਥੋਂ ਹਰਾ ਲਵੇਂਗਾ ਇਹਦੇ ਬੱਚੇ ਸ਼ਹੀਦ ਕਰਾਉਣ ਤੋਂ ਬਾਅਦ ਵੀ ਸ਼ੁਕਰਾਨੇ ਦੀ ਅਰਦਾਸ ਕਰਦੀਆਂ ਪਈਆਂ ਕਿਉਂਕਿ ਜੰਗਾਂ ਹਥਿਆਰਾਂ ਨਾਲ ਨਹੀਂ ਜਿੱਤੀਆਂ ਜਾਂਦੀਆਂ ਹੌਸਲੇ ਔਰ ਜਜ਼ਬੇ ਨਾਲ ਜਿੱਤੀਆਂ ਜਾਂਦੀਆਂ ਜਜ਼ਬਾ ਨਹੀਂ ਮਰਿਆ ਕੌਮ ਦਾ ਔਰ ਇਹ ਸਾਰੇ ਮੈਸੇਜ ਇਹਦੇ ਚੋਂ ਦੇ ਹੋਣਗੇ ਔਰ ਮੈਂ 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 ਇੱਕ ਮਹੱਤਵਪੂਰਨ ਗੱਲ ਦੱਸਣਾ ਸ਼ੋਨਿਆ ਅਸਰਿਆ ਕਾ ਸਤਿ ਸ਼੍ਰੀ ਅਕਾਲ ਜੀ ਨਮਸਕਾਰ ਅਦਾਬ ਮੈਨੂੰ ਇਸ ਗੱਲ ਦੀ ਖੁਸ਼ੀ ਹੋ ਰਹੀ ਹੈ ਕਿ ਮੈਂ ਇਸ ਯਾਤਰਾ ਦਾ ਇਸ ਮਿਸ਼ਨ ਦਾ ਪਾਰਟ ਆ ਵੀ ਜੀ ਕੇ ਸਾਹਿਬ ਨੇ ਜਦੋਂ ਮੈਨੂੰ ਹੁਕਮ ਲਾਇਆ ਸੀਗਾ ਤੇ ਖੁਸ਼ੀ ਹੋਰ ਵਧ ਗਈ ਕਿਉਂਕਿ ਗੁਰੂ ਸਾਹਿਬ ਦਾ ਦੇਣਾ ਆ ਰਿਹਾ ਗੁਰੂ ਸਾਹਿਬ ਔਰ ਸੀਸ ਦਿਆ ਪਰ ਸਿਰਰ ਨਾ ਦਿਆ ਇਹ ਲਾਈਨ ਜਿਹੜੀ ਹੈ ਨਾ ਆਪਣੇ ਆਪ ਦੇ ਵਿੱਚ ਕਿਰਦਾਰ ਨੂੰ ਦੀ ਪ੍ਰਦਰਸ਼ਨੀ ਕਿ ਬੰਦੇ ਦਾ ਕਿਰਦਾਰ ਕਿੱਦਾਂ ਦਾ ਹੋਣਾ ਚਾਹੀਦਾ ਬੰਦੇ ਕਿੰਨੀ ਅਨਕਾ ਪਿਆਰ ਮੁਹੱਬਤ ਜਿਹੜੀ ਆ ਉਹ ਹੋਣੀ ਚਾਹੀਦੀ ਆ ਤੇ ਮੈਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ ਤੁਸੀਂ ਬਹੁਤ ਅੱਛਾ ਬੋਲੇ ਵੀ ਹੋ ਔਰ ਤੁਸੀਂ ਸਾਰਾ ਇੱਕ ਬਚਾਦਸੀ ਦਿੱਤਾ ਕਿ ਮਾਨਵਤਾ ਵਾਸਤੇ ਖੜੇ ਹੋਣਾ ਮਾਨਵਤਾ ਵਾਸਤੇ ਸਟੈਂਡ ਲੈਣਾ ਇਹ ਸਭ ਤੋਂ ਮੁਸ਼ਕਲ ਦੁਨੀਆ ਦੇ ਵਿੱਚ ਕੰਮ ਆ ਔਰ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਮਿਸਾਲ ਹੈ ਦੁਨੀਆ ਵਿੱਚ ਉਹ ਸਾਡੇ ਗੁਰੂਆਂ ਦੀ ਗੁਰੂ ਨਾਨਕ ਸਾਹਿਬ ਤੋਂ ਲੈ ਲਓ ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਲੈ ਲਓ ਫਿਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਲੈ ਲਓ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਲੈ ਲਓ ਬੰਦਾ ਬਾਦਰ ਤੱਕ ਆ ਜਾਓ ਅੱਗੇ ਆ ਜਾਓ ਉਹ ਸਿਰਫ ਇਸ ਧਰਮ ਦੇ ਵਿੱਚ ਮੈਂ ਧਰਮ ਦੀ ਉਹ ਨਹੀਂ ਕਰ ਰਿਹਾ ਧਰਮ ਦੀ ਕਿਉਂਕਿ ਮੈਂ ਧਾਰਮਿਕ ਲੀਡਰ ਨਹੀਂ ਹੈਗਾ ਪਰ ਮੈਂ ਧਰਮ ਦੀ ਆਈਡੀਓਲੋਜੀ ਜਿਹੜੀ ਵਿਚਾਰਧਾਰਾ ਉਹਨੂੰ ਮੈਂ ਇਸੇ ਤੋਂ ਐਪਰੀਸ਼ੀਏਟ ਕਰਦਾ ਔਰ ਸਾਰੀ ਦੁਨੀਆ ਦੇ ਵਿੱਚ ਇਹ ਜਿਹੜਾ ਕਿਰਦਾਰ ਹੈ ਇਹ ਜਿਹੜਾ ਸਰਦਾਰ ਇਹ ਪਹੁੰਚਣਾ ਚਾਹੀਦਾ ਕਿਉਂਕਿ ਇਹ ਮਾਨਵਤਾ ਵਾਸਤੇ ਮਨੁੱਖਤਾ ਵਾਸਤੇ ਸਭ ਤੋਂ ਇੰਪੋਰਟੈਂਟ ਹੈ ਬਹੁਤ ਲੋਕਾਂ ਨੂੰ ਜ਼ਰੂਰਤ ਹੈ ਇਸ ਟਾਈਮ ਤੇ ਖਾਸ ਕਰਕੇ ਜਦੋਂ ਦੁਨੀਆ ਵੰਡ ਚੁੱਕੀ ਹੈ ਦੁਨੀਆ ਧਰਮਾਂ ਦੇ ਵਿੱਚ ਵੰਡ ਗਈ ਹੈ ਦੁਨੀਆ ਦੇਸ਼ਾਂ ਦੇ ਵਿੱਚ ਵੰਡ ਗਈ ਹੈ ਦੁਨੀਆ ਇੱਕ ਇੱਕ ਮਜ਼ਹਬ ਵਿੱਚ ਵੀ ਤੁਸੀਂ ਦੇਖੋ 20-20 ਮਜ਼ਹਬ ਆ ਗਏ ਹੋ ਦੇ ਜਾਤਾਂ ਪਾਤਾਂ ਦੇ ਵਿੱਚ ਉਹਦੇ ਤੋਂ ਕੱਢਣ ਵਾਸਤੇ ਤੁਸੀਂ ਕਿਤੋਂ ਸ਼ੁਰੂ ਕਰ ਲੋ ਗੁਰਨਾਨ ਦੇਵ ਜੀ ਤੋਂ ਸ਼ੁਰੂ ਕਰ ਲੋ ਗੁਰੂ ਗੋਬਿੰਦ ਸਿੰਘ ਮਾਨਸ ਕੀ ਜਾਤ ਸਭ ਦਾ ਇੱਕ ਪਹਿਚਾਨ ਉਹ ਕਰ ਲੋ ਗੁਰੂ ਤੇਗ ਬਹਾਦਰ ਕਰਨ ਕਰ ਲੋ ਕਿਸੇ ਵੀ ਗੱਲ ਦਾ ਜਿਹੜਾ ਸਬੂਤ ਹੈ ਉਹ ਤੁਹਾਨੂੰ ਇਸ ਬਾਣੀ ਦੇ ਵਿੱਚ ਗੁਰਬਾਣੀ ਦੇ ਵਿੱਚ ਜਾਂ ਇਹਦੇ ਆਲੇ ਦੁਆਲੇ ਜਿਹੜਾ ਇੱਕ ਜਿਹੜੀ ਵਿਚਾਰਧਾਰਾ ਉਹਦੇ ਵਿੱਚੋਂ ਮਿਲ ਜਾਏਗਾ ਸੋ ਮੈਨੂੰ ਇਹਦੇ ਨਾਲ ਜੁੜ ਕੇ ਬਹੁਤ ਖੁਸ਼ੀ ਹੋ ਰਹੀ ਹੈ ਮਨ ਚੰਗਾ ਲੱਗਿਆ ਥੈਂਕ ਯੂ ਸੋ ਮੱਚ ਕਿ ਤੁਸੀਂ ਇਸ ਮਿਸ਼ਨ ਦਾ ਮੈਨੂੰ 파ਟ ਬਣਾਇਆ ਮੈਂ ਚਾਹਾਂਗਾ ਦੋ ਲਾਈਨਾਂ ਤੁਸੀਂ ਜ਼ਰੂਰ ਜੇ ਬੋਲ ਸਕੋ ਹਾਂ ਮੈਂ ਸਟਾਰਟ ਵਾਲਾ ਜਿਹੜਾ ਉਹ ਕਰ ਦਿੰਦਾ ਮੈਂ ਔਰ ਮੈਂ ਇੱਕ ਹੋਰ ਵੀ ਦੱਸਾਂ ਕਿ ਜਦੋਂ ਮੈਂ ਇਸ ਸ਼ਬਦ ਸਟਾਰਟ ਕੀਤਾ ਉਸ ਤੋਂ ਬਾਅਦ ਫਿਰ ਮੈਂ ਨਵਾਂ ਮੱਲਾ ਵੀ ਕੀਤਾ ਤੇ ਇੱਕ ਮੇਰੇ ਕੋਲ ਬਹੁਤ ਮੈਨੂੰ ਲਾਈਨ ਅੱਛੀ ਲੱਗਦੀ ਸੀ ਉਹ ਵੀ ਮੈਂ ਹੁਣ 4-5 ਦਿਨਾਂ ਤੱਕ 10 ਦਿਨਾਂ ਤੱਕ ਉਹਨੂੰ ਵੀ ਰਿਲੀਜ਼ ਕਰਾਂਗਾ ਗੁਰੂ ਸਾਹਿਬ ਦੇ ਦਿਨ ਤੋਂ ਪਹਿਲਾਂ ਪਹਿਲਾਂ ਇੱਥੋਂ ਮੈਂ ਸ਼ੁਰੂਆਤ ਕਰਨ ਦਾ ਤੇ ਉਹਦੀਆਂ ਵੀ ਇੱਕ ਇੱਕ ਸਟਾਈ ਮੈਂ ਸੁਣਾਉਂਗਾ ਨਾ ਬੰਗ ਕੇ ਬੰਗਾਲੀ ਫਿਰੰਗ ਕੇ ਫਿਰੰਗਾ ਵਾਲੀ ਦਿੱਲੀ ਕੇ ਦਿਲ ਵਾਲੀ ਤੇਰੀ ਆਗਿਆ ਮੈਂ ਚਲਤ ਆਗਮੇ ਚਲਤ ਰੇ ਨੌਵੇਂ ਸਤਗੁਰੂ ਨੌਵੇਂ ਨਾਨਕ ਪਾਤਸ਼ਾਹ ਗੁਰੂ ਤੇਗ ਬਹਾਦਰ ਰੱਖੇ ਜੰਝੂ ਤਿਲਕ ਦੇਤੇ ਧਰਮ ਦੀ ਚਾਦਰ ਰੱਖੇ ਜੰਝੂ ਤਿਲਕ ਦੇਤੇ ਧਰਮ ਦੀ ਚਾਦਰ ਧਰਮ ਨਾ ਬਚਦਾ ਜੇਰ ਧਰਮ ਨਾ ਬਚਦਾ ਜੇ ਤੇਰ ਜਾ ਬਖਸ਼ੇ ਨਾ ਹੁੰਦਾ ਜੇ ਤੂੰ ਨਾ ਹੁੰਦਾ ਪਾਤਸ਼ਾਹ ਇਹ ਹਿੰਦ ਨਾ ਹੁੰਦਾ ਤੂੰ ਨਾ ਹੁੰਦਾ ਪਾਤਸ਼ਾਹ ਇਹ ਹਿੰਦ ਨਾ ਹੁੰਦਾ ਬੋਲੇ ਸੋਨਿਆ ਸ੍ਰੀ ਅਕਾਲ ਏ